ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ vlog ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਰਦੇ ਆਪਾਂ ਨਿਊ vlog ਦੀ ਸ਼ੁਰੂਆਤ। ਤੇ vlog ਹਲੇ ਇੱਦਾਂ ਕਿ ਸਵੇਰ ਦਾ ਕੰਮ ਹਲੇ ਮੈਂ ਨਿਬੇੜਿਆ ਹੀ ਨਹੀਂ, ਝਾੜੂ ਪੋਚਾ ਲੱਗ ਗਿਆ, ਭਾਂਡੇ ਪਏ ਆ, ਕਿਚਨ 'ਚ ਬਹੁਤ ਖਲਾਰਾ ਪਿਆ ਹੋਇਆ। ਤੇ ਮੈਂ ਸੋਚਿਆ ਚੱਲ vlog ਦੀ ਸ਼ੁਰੂਆਤ ਕਰ ਲਈਏ, ਤੇ ਉਸ ਤੋਂ ਪਹਿਲਾਂ ਮੈਂ ਕੀਤੀ ਨਹੀਂ ਸੀ ਸ਼ੁਰੂਆਤ। ਤੇ ਇੱਥੇ ਮੈਂ ਦਲੀਚਾ ਇਹ ਵਾਲਾ ਹੁਣ ਵਿਛਾਵਾਂਗੀ ਮੈਂ ਇੱਥੇ, ਠੀਕ ਆ। ਉਹਨੂੰ ਮੈਂ ਕਿਚਨ 'ਚ ਕਰ ਦੇਣਾ ਹੁਣ, ਤੇ ਇਹਨੂੰ ਇੱਥੇ ਵਿਛਾਵਾਂਗੀ। ਤੇ ਇੱਥੇ ਹਨੀ ਕੀ ਕਰ ਰਹੀ ਆ ਉਹ ਤੁਹਾਨੂੰ ਦਿਖਾਨੀ ਆ। ਹਨੀ ਕੀ ਕਰ ਰਹੀ ਆ ਪੁੱਤ?
ਮੈਂ ਨੇਲਸ ਲਗਾ ਰਹੀ।
ਨੇਲਸ ਲਗਾ ਰਹੀ ਕਿ? ਦੇਖੋ ਦੇਖੋ, ਨੇਲਸ ਲਗਾ ਰਹੀ ਆ ਹਨੀ। ਕਿਹੜੇ ਵਾਲੇ ਲਗਾਏਂਗੀ?
ਆ ਬੋ ਵਾਲੇ ਲਗਾਵਾਂਗੀ, ਕੈਟ ਆਈ ਵਾਲੇ ਨਹੀਂ ਲਗਾਵਾਂਗੀ।
ਆ ਲਗਾਏਂਗੀ? ਠੀਕ,
ਆ ਇਹ ਨਾ ਕਲਰ ਚੇਂਜ ਕਰਦੇ ਆ, ਗਲੀਟਰੀ ਹੈ
ਓਕੇ, ਅੱਛਾ ਠੀਕ ਹੈ।
ਥੋੜਾ।
ਕਿੰਨੇ ਪਿਆਰੇ ਲੱਗ ਰਹੇ ਦੇਖੋ, ਕਿੰਨੇ ਮੰਗਵਾਉਂਦੀ ਰਹਿੰਦੀ ਹੈ, ਫਿਰ ਖਰਾਬ ਖਰੂਬ ਹੋ ਜਾਂਦੇ ਆ। ਤੇ ਆ ਮੇਰੇ ਬਿਛਵੇ ਪਏ ਹੋਏ ਆ, ਆ ਮੈਂ ਪਾਏ ਸੀ ਹੁਣ ਤੇ ਕਿੱਦਾਂ ਦੇ ਹੋ ਗਏ ਆ, ਕਾਲੇ ਜਿਹੇ ਹੋ ਗਏ, ਫਿਰ ਮੈਂ ਲਾਹ ਤੇ ਚਾਂਦੀ ਦੇ ਆ।
ਹੋ ਮੈਂ ਟੇਢਾ ਕਰਤਾ।
ਤੇ ਇੱਕ ਹੋਰ ਵੀ ਇੱਥੇ ਹੀ ਹੋਏਗਾ, ਮੈਂ ਪਾਏ ਹੋਏ ਸੀ, ਮੈਂ ਵਿਆਹ ਤੇ ਗਈ ਸੀ ਨਾ, ਪਾ ਕੇ ਗਈ ਸੀ ਉਦੋਂ ਤੇ ਚਮਕ ਰਹੇ ਸੀਗੇ।
ਇੱਕ ਆ ਰਿਹਾ
ਦਿੱਲੀ ਦਾ ਪਾਣੀ ਏਦਾਂ ਚਾਂਦੀ ਵੀ ਕਾਲੀ ਹੋ ਜਾਂਦੀ ਹੈ, ਇੱਥੇ ਕੋਈ ਉਹ ਨਹੀਂ ਹੈਗਾ।
ਫੁਰਕੋ ਫਤਿਹ ਦਾ ਲਈ ਕਾਲਾ ਹੁੰਦਾ।
ਤੇ ਤੂੰ ਕਿੱਥੇ, ਤੂੰ ਕੀ ਕਰ ਰਿਹਾ ਹੈ ਸਰਦਾਰ ਜੀ? ਬੈੱਡ ਤੇ ਦੇਖੋ ਕਿਤਾਬਾਂ ਰੱਖੀਆਂ ਹੋਈਆਂ ਤੇ ਟਾਵਲ ਵੀ ਪਿਆ।
ਥੱਲੋਂ ਆਇਆ
ਤੇ ਇੱਥੋਂ ਹਲੇ ਮੈਂ ਇੱਕ ਵਾਰੀ ਚੁੱਕਦਾ ਸੀ ਸਾਰਾ ਸਮਾਨ, ਫਿਰ ਇੱਥੇ ਹੀ ਆ ਗਿਆ ਸਮਾਨ।
ਮੰਮਾ, ਦੱਸੋ ਮੈਂ ਕਿਹੜੇ ਵਾਲੇ ਲਗਾਵਾਂ?
ਤੇ ਹਾਂਜੀ, ਕਿਹੜੇ ਲਗਾਵੇਂ? ਮੈਨੂੰ ਆਹ ਅੱਛਾ ਲੱਗ ਰਿਹਾ ਇਹ ਵਾਲਾ ਜਿਹੜਾ ਨਾ, ਇਹਨੂੰ ਲਗਾਏਂਗੀ।
ਇਹ
ਹਾਂ ਤੇ ਹਾਂ ਲਗਾ ਲਾ, ਫਿਰ ਦਿਖਾਵਾਂਗੇ ਆਪਾਂ, ਠੀਕ ਹੈ।
ਇੱਕ ਆ ਤੇ ਲੱਗਦੀ ਆ ਲਗਾਵਾਂ।
ਆ ਲਗਾ ਲਓ।
ਹੂੰ
ਚਲੋ ਠੀਕ ਆ, ਠੀਕ ਆ ਜੀ। ਹੁਣ ਮੈਂ ਇਹਨੂੰ ਵਿਛਾਵਾਂ, ਕਿਉਂਕਿ ਉਹਨੂੰ ਨਾ ਮੈਂ ਨਾ ਕਿਚਨ 'ਚ ਕਰ ਦੇਣਾ, ਕਿਚਨ 'ਚ ਵਿਛਾਵਾਂਗੀ। ਇੱਥੇ ਮੈਂ ਆਲੂ ਪਿਆਜ਼ ਮੰਗਾ ਲਿਆ, ਤੇ ਆਲੂ ਤੇ ਮੇਰੇ ਕੋਲ ਵੈਸੇ ਵੀ ਪਏ ਹੋਏ ਸੀ, ਮੈਂ ਦੋ ਕਿੱਲੋ ਲਿਆਂਦੇ ਸੀ, ਤਾਂ ਹੋਰ ਲੈ ਆਂਦੇ ਆਲੂ ਮੰਮੀ ਨੇ। ਮੈਂ ਇਕੱਲੇ ਪਿਆਜ਼ ਹੀ ਮੰਗਾਏ ਸੀ, ਪਰ ਗਲਤੀ ਨਾਲ ਆਲੂ ਵੀ ਲੈ ਆਏ। ਤੇ ਪਿਆਜ਼ ਵਗੈਰਾ ਇਹਨਾਂ ਨੂੰ ਖੋਲ੍ਹ ਕੇ ਰੱਖਾਂਗੇ। ਸਿਲੰਡਰ ਵੀ ਆਪਣਾ ਆ ਗਿਆ ਸੀ, ਤੇ ਇੱਧਰੋਂ ਥੋੜ੍ਹਾ ਬਹੁਤਾ ਮੈਂ ਕਲੀਨ ਕਰ ਦਿੱਤਾ, ਬਾਕੀ ਹਲੇ ਕਰਨਾ ਆਪਾਂ। ਤੇ ਚਲੋ ਹੁਣ ਇਹਨੂੰ ਵਿਛਾ ਲਈਏ। ਲੋ ਜੀ, ਵਿਛਾਤਾ ਮੈਂ ਦਲੀਚਾ, ਹੁਣ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ, ਤੇ ਕਿੱਡਾ ਪਿਆਰਾ ਲੱਗ ਰਿਹਾ। ਇਹਨੂੰ ਤੈਅ ਕਰਕੇ ਤੇ ਮੈਂ ਇੱਥੇ ਵਿਛਾਤਾ ਹੈ ਨਾ। ਤੇ ਇੱਧਰ ਦੇਖੋ ਕਿਚਨ ਦੀ ਹਾਲਾਤ ਵੇਖੋ ਕੀ ਹੋਈ ਪਈ ਆ। ਤੇ ਹੁਣ ਇਹਨੂੰ ਸੁਧਾਰਨੇ ਆ ਆਪਾਂ ਕਿਚਨ ਨੂੰ। ਇੱਧਰ ਵੇਖੋ, ਬਹੁਤ ਜ਼ਿਆਦਾ ਠੰਡ ਹੈ ਅੱਜ ਤੇ ਸੱਚੀ, ਧੁੱਪ ਮਾਸਾ ਨਹੀਂ ਨਿਕਲੀ। ਇੱਧਰ ਦੇਖੋ, ਇੱਧਰ
ਹਲੇ ਲਾਣੇ ਨੇ ਹੋਰ, ਹਲੇ ਆ ਟੇਪ ਉਤਾਰਨੀ ਹੈ।
ਟੇਪ ਉਤਾਰਨੀ ਹੈ, ਗੁੱਤ ਕਰਾ ਲਾ ਫਿਰ, ਠੀਕ ਹੈ।
ਮੈਂ ਕਿਵੇਂ?
ਫਤਿਹ ਪੀ ਰਿਹਾ ਦੁੱਧ, ਫਤਿਹ ਨੂੰ ਲੱਗ ਗਈ ਠੰਡ, ਨੀਚੇ ਆਇਆ ਦਾਦੀ ਘਰੋਂ।
ਕਲਚਰ ਲਾਇਆ ਹੋਇਆ।
ਲੱਗ ਗਿਆ ਸਾਰੇ?
ਨਹੀਂ ਮੰਮਾ, ਹਲੇ ਇਹ ਦੋ ਰਹਿੰਦੇ ਆ।
ਹਮ ਹਨੀ ਦਾ ਸੂਟ ਬੜਾ ਪਿਆਰਾ, ਬੜਾ ਸੋਹਣਾ ਲੱਗ ਰਿਹਾ ਆਹ ਵਾਲਾ, ਹਨਾ?
ਖੜੀ ਹੋ ਦਿਖਾ।
ਸੋਹਣਾ ਲੱਗ ਰਿਹਾ ਸੂਟ। ਠੀਕ ਹੈ ਜੀ, ਬਣੇ ਰਹਿਣਾ vlog ਦੇ ਨਾਲ। ਤੇ ਹੁਣ ਮੈਂ ਹਨੀ ਦੀ ਕਰਦਾ ਗੁੱਤ, ਤੇ ਚਲੋ ਹਨੀ ਗੁੱਤ ਕਰਾ ਲਓ। ਹੁਣ ਮੈਂ ਕਰਾਂਗੀ ਹਨੀ ਦੀ ਗੁੱਤ। ਤੇ ਹਨੀ ਬੈਠੀ ਹੋਈ ਆ, ਆਪਣੇ ਵੀ ਨਾਖੂਨ ਲਗਾ ਰਹੀ ਆ। ਤੇ ਮੈਂ ਨਾਰੀਅਲ ਦਾ ਤੇਲ ਲੱਭ ਰਹੀ ਸੀ, ਨਾਰੀਅਲ ਦਾ ਤੇਲ ਮੈਨੂੰ ਲੱਭਣ ਨਹੀਂ ਦਿਆ ਸੀ। ਤੇ ਮੈਂ ਥੋੜ੍ਹਾ ਜਿਹਾ ਹੀ ਹਨੀ ਦੇ ਵੀ ਸਿਰ ਨੂੰ ਲਗਾਵਾਂਗੀ, ਵੀ ਵਾਲ ਜ਼ਿਆਦਾ ਉੱਡਣ ਨਾ, ਵੀ ਬੈਠ ਜੀ ਜਾਣ ਵਾਲ, ਹੈ ਨਾ। ਜ਼ਿਆਦਾ ਤੇਲ ਨਹੀਂ ਲਗਾਵਾਂਗੀ ਕਿਉਂਕਿ ਇੱਕ ਵਾਰੀ ਮੈਂ ਮਸਾਜ ਕਰ ਦਿੱਤੀ ਹੋਈ ਆ ਹਨੀ ਦੇ ਸਿਰ ਦੀ ਤੇਲ ਲਗਾ ਕੇ, ਤੇ ਹੁਣ ਮੈਂ ਲਗਾਵਾਂਗੀ ਨਹੀਂ। ਤੇ ਬਸ ਇੱਕ ਗੁੱਤ ਕਰ ਦਾਂਗੀ, ਦੋ ਗੁੱਤਾਂ ਨਹੀਂ ਕਰਾਂਗੀ, ਕਿਉਂਕਿ ਦੋ ਮੈਂ ਤਾਂ ਹੀ ਕਰਨੀ ਆ ਜਦੋਂ ਸਕੂਲ ਜਾਂਦੀ ਆ। ਤੇ ਹੁਣ ਇਹ ਕਾਫੀ ਦਿਨਾਂ ਤੋਂ ਇੱਕ ਹੀ ਗੁੱਤ ਕਰ ਰਹੀ ਆ ਕਿਉਂਕਿ ਸਕੂਲ ਜਾਣਾ ਨਹੀਂ ਆ। ਤੇ ਜੇ ਸਕੂਲ ਜਾਏਗੀ ਤੇ ਦੋ ਗੁੱਤਾਂ ਵਿੱਚ ਹੀ ਜਾਏਗੀ, ਕਿਉਂਕਿ ਮੈਡਮਾਂ ਉੱਥੇ ਗੁੱਸੇ ਹੁੰਦੀਆਂ ਨੇ ਜੇ ਦੋ ਗੁੱਤਾਂ ਨਾ ਕਰੀ ਕੀਤੀਆਂ ਹੋਣ। ਤੇ ਦਵਾ ਦਵ ਮੈਂ ਇਹਦੀ ਗੁੱਤ ਕਰ ਦਾਂਗੀ ਤੇ ਆਪਣੀ ਚਾਚੀ ਦੇ ਨਾਲ ਜਾਣਗੇ ਟਿਊਸ਼ਨ। ਮੈਂ ਅੱਜ ਇਹਨਾਂ ਨੂੰ ਛੱਡਣ ਨਹੀਂ ਜਾਵਾਂਗੀ ਕਿਉਂਕਿ ਮੇਰਾ ਕੰਮ ਹਲੇ ਨਿਬੜਿਆ ਹੀ ਨਹੀਂ। ਤੇ ਇੱਥੇ ਨਾਖੂਨ ਲਗਾ ਰਹੀ ਹੈ ਤੇ ਮੈਂ ਇਹਨੂੰ ਕਹਿ ਰਹੀ ਸੀ ਟਿਊਸ਼ਨ ਜਾਏਂਗੀ ਤੇ ਨਾਖੂਨ ਲਗਾ ਕੇ ਜਾਏਂਗੀ? ਕਹਿੰਦੀ ਹਾਂ। ਮੈਂ ਮੈਂ ਕਿਹਾ ਜੇ ਮੈਮ ਨੇ ਦੇਖ ਲਿਆ? ਕਹਿੰਦੀ ਨਹੀਂ, ਮੈਂ ਆਪਣੀ ਨਾ ਜੈਕਟ ਵਿੱਚ ਵੀ ਹੱਥ ਰੱਖਾਂਗੀ ਪਾਕਟ ਵਿੱਚ ਤੇ ਮੈਂ ਦਿਖਣ ਹੀ ਨਹੀਂ ਦੇਣੇ। ਤੇ ਫਤਿਹ ਤੇ ਬਹੁਤ ਜਲਦੀ ਤਿਆਰ ਹੋ ਗਿਆ ਸੀ, ਇਸ ਤੋਂ ਵੀ ਪਹਿਲਾਂ ਫਤਿਹ ਤਿਆਰ ਹੋ ਜਾਂਦਾ। ਫਤਿਹ ਨਾ ਜਦੋਂ ਉੱਠਦਾ ਨਾ, ਬਰੱਸ਼ ਵਗੈਰਾ ਕਰਕੇ ਆਪਣਾ ਨਹਾ ਧੋ ਕੇ ਜਲਦੀ ਤਿਆਰ ਹੋ ਜਾਂਦਾ। ਤੇ ਹਨੀ ਥੋੜ੍ਹਾ ਲੇਜ਼ੀਪਨ ਦਿਖਾਉਂਦੀ ਆ, ਪਰ ਫਿਰ ਇਹ ਵੀ ਤਿਆਰ ਹੋ ਹੀ ਗਈ ਸੀਗੀ। ਤੇ ਇੱਥੇ ਤਕਰੀਬਨ ਹਨੀ ਦੀ ਗੁੱਤ ਹੋ ਹੀ ਗਈ ਸੀਗੀ ਤੇ ਤਿੰਨ ਵੱਜਣ ਹੀ ਵਾਲੇ ਸੀ ਤੇ ਇਹਨਾਂ ਨੇ ਜਾਣਾ ਸੀ ਟਿਊਸ਼ਨ। ਤੇ ਅੱਜ ਮੈਂ ਫਿਰ ਲੇਟ ਹੋ ਗਈ ਸੀ ਆਪਣੇ ਕੰਮ ਤੋਂ। ਸੋਰੀ, ਤਿੰਨ ਨਹੀਂ ਵੱਜ ਰਹੇ ਸੀ, ਅੱਜ ਇਹਨਾਂ ਨੇ ਦੋ ਵਜੇ ਜਾਣਾ ਸੀਗਾ। ਹਾਂ, ਤੇ ਹੁਣ ਭਾਂਡਿਆਂ ਦਾ ਤੁਸੀਂ ਦੇਖਿਆ ਹੀ ਹੋਵੇਗਾ, ਪਹਿਲਾਂ ਮੈਂ ਤੁਹਾਨੂੰ ਕਿਚਨ ਦਿਖਾਈ ਸੀ, ਕਿੰਨੇ ਜ਼ਿਆਦਾ ਭਾਂਡੇ ਸੀ, ਹੈ ਨਾ, ਬਹੁਤ ਸਾਰੇ ਭਾਂਡੇ ਸੀ। ਤੇ ਇੱਥੇ ਹੁਣ ਮੈਨੂੰ ਸਮਝ ਨਹੀਂ ਆ ਰਹੀ ਸੀ ਕਿਵੇਂ ਕੰਮ ਕਰਾਂ, ਪਰ ਕੰਮ ਤੇ ਕਰਨਾ ਹੀ ਪੈਣਾ ਸੀ। ਤੇ ਖਲਾਰਾ ਬਹੁਤ ਪਾਇਆ ਹੋਇਆ ਸੀ ਬੱਚਿਆਂ ਨੇ, ਵੀ ਇੱਦਾਂ ਹੀ ਚੀਜ਼ਾਂ ਖਾ ਖੂ ਕੇ ਬਹੁਤ ਭਾਂਡੇ ਕਰ ਦਿੰਦੇ ਬੱਚੇ। ਬੱਚੇ ਕੀ, ਅਸੀਂ ਆਪ ਵੀ ਖੁਦ ਵੀ ਭਾਂਡੇ ਬਹੁਤ ਹੋ ਜਾਂਦੇ ਆ ਨਾ, ਥੋੜ੍ਹਾ ਜਿਹਾ ਆਲਸ ਆ ਜਾਂਦਾ ਵੀ ਠਹਿਰ ਕੇ ਮਾਂਜਾਂਗੇ, ਉਹ ਠਹਿਰ ਕੇ ਮਾਂਜਣ ਦੇ ਚੱਕਰ ਵਿੱਚ ਪੂਰਾ ਸਿੰਕ ਹੀ ਭਰ ਜਾਂਦਾ ਭਾਂਡਿਆਂ ਦਾ। ਤੇ ਹੁਣ ਮੈਂ ਫਟਾਫਟ ਇਹਨਾਂ ਨੂੰ ਸਾਫ਼ ਕਰਾਂਗੇ, ਪਹਿਲੋਂ ਧੋ ਲਾਂਗੇ ਚੰਗੀ ਤਰ੍ਹਾਂ ਸਾਰੇ ਭਾਂਡੇ ਤੇ ਇਹਨਾਂ ਨੂੰ ਵੀ ਸਾਫ਼ ਕਰਕੇ ਇੱਕ ਪਾਸੇ ਕੱਢ ਲਾਂਗੇ, ਫਿਰ ਉਸ ਤੋਂ ਬਾਅਦ ਮਾਂਜ ਮਾਂਜੀ ਜਾਵਾਂਗੇ। ਫਟਾਫਟ ਮਾਂਜੇ ਜਾਣੇ ਆ, ਹੈ ਨਾ। ਕੰਮ ਕਰਨ ਲੱਗੋ ਨਾ, ਕੰਮ ਫਟਾਫਟ ਹੋ ਜਾਂਦਾ, ਜੇ ਆਲਸ ਜਿਹਾ ਕਰ ਜਾਓ ਨਾ ਤੇ ਫਿਰ ਕੰਮ ਜਲਦੀ ਨਹੀਂ ਹੁੰਦਾ ਹੈਗਾ। ਤੇ ਰੋਜ਼ ਭਾਂਡਿਆਂ ਦਾ ਢੇਰ ਮਾਂਜ ਮਾਂਜ ਕੇ ਐਕਸਪੀਰੀਅੰਸ ਜਿਹਾ ਮਿਲ ਜਾਂਦਾ ਬੰਦੇ ਨੂੰ, ਜਲਦੀ ਜਲਦੀ ਹੋ ਜਾਂਦਾ ਕੰਮ। ਤੇ ਹੁਣ ਮੈਂ ਫਟਾਫਟ ਕਰ ਲੈਣਾ ਆਪਣੀ ਕਿਚਨ ਨੂੰ ਕਲੀਨ। ਤੇ ਧੁੱਪ ਬਿਲਕੁਲ ਧੁੱਪ ਨਹੀਂ ਸੀ ਅੱਜ, ਬਹੁਤ ਹੀ ਜ਼ਿਆਦਾ ਠੰਡ ਸੀਗੀ, ਬੜੀ ਜ਼ਿਆਦਾ, ਤੇ ਮੈਨੂੰ ਬਹੁਤ ਠੰਡ ਲੱਗਣ ਦੀ ਸੀ ਤੇ ਮੈਂ ਤੇ ਕੈਪ ਪਾ ਲਿੱਤੀ। ਤੇ ਸਾਡੇ ਤੇ ਇੱਥੇ ਧੁੱਪ ਵੀ ਨਹੀਂ ਆਉਂਦੀ ਨਾ, ਤੇ ਥੋੜ੍ਹਾ ਜਿਹਾ ਮੈਂ ਗਰਮ ਪਾਣੀ ਕਰ ਲਿਆ ਸੀ। ਗਰਮ ਪਾਣੀ ਦੇ ਨਾਲ ਜਲਦੀ ਭਾਂਡੇ ਮਾਂਜੇ ਜਾਂਦੇ ਤੇ ਨਾਲੇ ਜਿਹੜਾ ਘਿਓ ਵਗੈਰਾ ਲੱਗਿਆ ਹੁੰਦਾ ਨਾ ਭਾਂਡਿਆਂ ਨੂੰ, ਉਹ ਜਲਦੀ ਲਹਿ ਜਾਂਦਾ ਹੈ ਨਾ, ਸੌਖੇ ਢੰਗ ਨਾਲ ਮਾਂਜੇ ਜਾਂਦੇ ਆ, ਕਿਉਂਕਿ ਸਰਦੀਆਂ 'ਚ ਤੁਹਾਨੂੰ ਪਤਾ ਘਿਓ ਜੰਮ ਜਾਂਦਾ ਹੈ ਨਾ। ਤੇ ਇੱਥੇ ਮੈਂ ਪਰਾਤ ਵਿੱਚ ਗਰਮ ਪਾਣੀ ਪਾ ਲਿਆ ਸੀ ਤੇ ਹੁਣ ਆਪਾਂ ਫਟਾਫਟ ਭਾਂਡੇ ਸਾਰੇ ਮਾਂਜ ਲਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ, ਦੁਪਹਿਰ ਦੀ ਰੋਟੀ ਦੀ ਵੀ ਮੈਂ ਤਿਆਰੀ ਕਰਨੀ ਸੀ। ਤੇ ਬੱਚੇ ਜਿਵੇਂ ਟਿਊਸ਼ਨ ਚਲੇ ਜਾਣਗੇ, ਫਿਰ ਆ ਕੇ ਉਹਨਾਂ ਨੂੰ ਬਹੁਤ ਭੁੱਖ ਲੱਗਦੀ ਆ। ਇੱਥੇ ਮੈਂ ਸਵੇਰੇ ਨਹਾ ਤੇ ਲਈ ਹੋਈ ਸੀ, ਸਿਰਫ ਮੈਂ ਨਾ ਵੀ ਕੱਪੜੇ ਹੀ ਆਪਣੇ ਚੇਂਜ ਕਰਨੇ ਸੀ ਤੇ ਮੈਂ ਮੋਟੀ ਹੁੱਡੀ ਪਾ ਲਈ ਸੀ, ਕਿਉਂਕਿ ਇਹਦੇ ਵਿੱਚ ਨਾ ਠੰਡ ਬਹੁਤ ਘੱਟ ਲੱਗਦੀ ਹੈ, ਤੇ ਮੈਂ ਇਹੀ ਪਾ ਕੇ ਪਾ ਲਈ ਸੀ ਤੇ ਆਪਣੀ ਕੈਪ ਪਾ ਲਈ ਸੀ। ਹਲੇ ਮੈਂ ਤੁਹਾਨੂੰ ਪਤਾ ਮੈਂ ਗੁੱਤ ਵੀ ਨਹੀਂ ਕੀਤੀ ਹੋਈ ਸੀ ਆਪਣੀ, ਬਸ ਇੱਦਾਂ ਹੀ ਟੋਪੀ ਪਾ ਲਈ ਸੀ ਨਹਾ ਕੇ ਆ ਕੇ। ਤੇ ਇੱਥੇ ਇੱਕ ਪਾਸੇ ਮੈਂ ਫੋਨ ਵੀ ਰੱਖਿਆ ਸੀ, vlog ਚੱਲ ਰਿਹਾ ਸੀ ਇਹਦੇ ਵਿੱਚ। ਤੇ ਇੱਥੇ ਫਟਾਫਟ ਆਪਾਂ ਨਾ ਭਾਂਡਿਆਂ ਨੂੰ ਟੰਗ ਦਾਂਗੇ ਤੇ ਆਪੇ ਨੁੱਚੜ ਜਾਣਗੇ। ਤੇ ਜਿਹੜੇ ਛੋਟੇ ਭਾਂਡੇ ਸਾਰੇ ਆ ਉਹ ਮੈਂ ਟੋਕਰੇ ਵਿੱਚ ਰੱਖ ਲਾਂਗੀ, ਵੱਡੇ ਸਾਰੇ ਮੈਂ ਟੰਗ ਦੇਣੇ ਆ ਭਾਂਡੇ। ਬਹੁਤ ਕੰਮ ਹੁੰਦਾ ਸਰਦੀਆਂ 'ਚ ਤੇ ਕੰਮ ਹੀ ਨਹੀਂ ਮੁੱਕਦਾ, ਤੇ ਨਾਲੇ ਦਿਨ ਵੀ ਇੰਨੇ ਛੋਟੇ ਆ ਨਾ, ਪਤਾ ਹੀ ਨਹੀਂ ਚੱਲਦਾ। ਤੇ ਦਸ ਸਾਢੇ ਦਸ ਤੇ ਬਈ ਬਾਹਰ ਨਿਕਲੀਦਾ ਆ ਆਪਾਂ, ਤੇ ਜਦ ਤੱਕ ਫਿਰ ਲੇਟ ਹੋ ਜਾਈਦਾ ਕੰਮ ਕਰਨ ਨੂੰ। ਪਰ ਜੇ ਇੱਕ ਵਾਰੀ ਜਦੋਂ ਲੱਗ ਜਾਈਦਾ ਫਿਰ ਪੂਰਾ ਚੰਗੀ ਤਰ੍ਹਾਂ ਨਿਬੇੜ ਕੇ ਹੀ ਹਟੀਦਾ ਕੰਮ। ਤੇ ਇੱਥੇ ਭਾਂਡਿਆਂ ਦਾ ਟੋਕਰਾ ਪੂਰਾ ਮਾਂਜਿਆ ਗਿਆ ਸੀ ਤੇ ਉਹਨੂੰ ਮੈਂ ਸਾਈਡ 'ਤੇ ਲਗਾ ਤਾ ਸੀ। ਹੁਣ ਮੈਂ ਕਰਾਂਗੀ ਗੈਸ ਨੂੰ ਸਾਫ਼। ਤੇ ਕੜਾਹੀ ਵਿੱਚ ਰਾਤ ਦੀ ਦਾਲ ਪਈ ਹੋਈ ਸੀ, ਮਾਂਹ ਛੋਲਿਆਂ ਦੀ ਬਣੀ ਹੋਈ। ਮਾਂਹ ਛੋਲਿਆਂ ਦੀ ਦਾਲ ਨਾ ਗਾੜ੍ਹੀ ਬੜੀ ਹੋ ਗਈ ਸੀਗੀ ਪਈ ਪਈ, ਤੇ ਇਹਨੂੰ ਮੈਂ ਕੱਢ ਕੇ ਰੱਖ ਲਿਆ ਸੀ। ਤੇ ਦੇਖਾਂਗੀ ਇਹਦਾ ਮਿੱਸੀ ਰੋਟੀਆਂ ਦਾ ਆਟਾ ਗੁੰਨ ਲਾਂਗੀ, ਥੋੜ੍ਹਾ ਜਿਹਾ ਵੇਸਣ ਪਾਵਾਂਗੀ ਤੇ ਆਟਾ ਬੜਾ ਵਧੀਆ ਗੁੰਨਿਆ ਜਾਂਦਾ ਤੇ ਬਹੁਤ ਵਧੀਆ ਰੋਟੀ ਬਣਦੀ ਹੈ। ਤੇ ਇੱਥੇ ਮੈਂ ਗੈਸ ਸਾਫ਼ ਕਰ ਰਹੀ ਸੀ, ਚੁੱਲ੍ਹਾ ਚੰਗੀ ਤਰ੍ਹਾਂ ਸਾਫ਼ ਕਰ ਲਾਂਗੀ, ਕਿਉਂਕਿ ਨਾ ਸਾਗ ਵਗੈਰਾ ਵੀ ਬਣਾਈਦਾ ਹੈ ਨਾ, ਥੋੜ੍ਹਾ ਬਹੁਤਾ ਪਾਣੀ ਜਿਹਾ ਬਾਹਰ ਨਿਕਲਦਾ ਜਦੋਂ ਕੁੱਕਰ 'ਚੋਂ, ਉਹਦੇ ਨਿਸ਼ਾਨ ਜਿਹੇ ਵੀ ਪੈ ਜਾਂਦੇ ਆ, ਤੇ ਉੱਦਾਂ ਵੀ ਕੋਈ ਨਾ ਕੋਈ ਚੀਜ਼ ਉਬਲ ਹੀ ਜਾਂਦੀ ਆ ਹੈ ਨਾ। ਵੈਸੇ ਤਾਂ ਮੈਂ ਉਬਲਣ ਨਹੀਂ ਦਿੰਦੀ, ਬਹੁਤ ਜ਼ਿਆਦਾ ਧਿਆਨ ਰੱਖਦੀ ਇਸ ਚੀਜ਼ ਦਾ, ਬਹੁਤ ਘੱਟ ਚੀਜ਼ ਉਬਲਦੀ ਹੈ ਮੇਰੇ ਕੋਲ। ਤੇ ਇੱਥੇ ਫਟਾਫਟ ਮੈਂ ਜਿਹੜੀਆਂ ਟਾਈਲਾਂ ਸਾਫ਼ ਹੋ ਰਹੀਆਂ ਸੀ ਦੀਵਾਰਾਂ ਦੀ, ਉਹ ਟਾਈਲਾਂ ਵੀ ਨਾਲ ਦੀ ਨਾਲ ਕਰੀ ਜਾ ਰਹੀ ਸੀਗੀ ਮੈਂ, ਤੇ ਚੰਗੀ ਤਰ੍ਹਾਂ ਨੀਚੋਂ ਵੀ ਗੈਸ ਸਾਫ਼ ਕਰ ਲਿਆ ਸੀ ਸਾਰਾ।
ਤੇ ਕੰਮ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਆਪਾਂ ਦੇਖਣਾ ਸੀ ਉਸ ਤੋਂ ਅਗਲਾ ਕੰਮ ਕੀ ਕਰਾਂ। ਪਰ ਮੈਂ ਸੋਚ ਰਹੀ ਸੀ ਕਿ ਮਸ਼ੀਨ ਹੀ ਲਗਾ ਲਾਂਗੀ, ਕੱਪੜੇ ਧੋ ਲਾਂਗੀ, ਪਰ ਉਹ ਟਾਈਮ ਨਹੀਂ ਮਿਲਿਆ ਮੈਨੂੰ, ਕਿਉਂਕਿ ਮੈਂ ਕੰਮ ਕਰਦੀ ਕਰਦੀ ਇੰਨੇ ਲੇਟ ਹੋ ਗਈ ਸੀ। ਤੇ ਹੁਣ ਮੈਂ ਸੋਚ ਰਹੀ ਸੀ ਸੰਡੇ ਨੂੰ ਹੀ ਮੈਂ ਮਸ਼ੀਨ ਲਗਾਵਾਂਗੀ, ਕਿਉਂਕਿ ਇੱਕ ਇੱਕ ਜੋੜਾ ਫਿਰ ਸਭ ਦਾ ਉਤਰ ਜਾਣਾ ਸੰਡੇ ਨੂੰ ਤੇ ਫਿਰ ਉਹ ਵੀ ਧੁੱਪ ਜੂਗਾ, ਹੈ ਨਾ। ਤੇ ਇੱਥੇ ਆਪਣਾ ਹੋ ਗਿਆ ਸੀ ਗੈਸ ਚੁੱਲ੍ਹਾ ਬਿਲਕੁਲ ਸਾਫ਼। ਥੋੜ੍ਹਾ ਬਹੁਤਾ ਆਪਾਂ ਹੋਰ ਕਰ ਲਾਂਗੇ, ਸੁੱਕਾ ਕੱਪੜਾ ਫੇਰਾਂਗੀ ਗੈਸ ਦੇ ਉੱਤੇ ਹੁਣ ਮੈਂ, ਕਿਉਂਕਿ ਹੁਣ ਇਹ ਪ੍ਰੋਪਰ ਢੰਗ ਨਾਲ ਸਾਫ਼ ਹੋ ਗਿਆ। ਤੇ ਇੱਕ ਵਾਰੀ ਸੁੱਕੇ ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਚਮਕਾ ਦਾਂਗੇ। ਉੱਧਰੋਂ ਬੱਚਿਆਂ ਦਾ ਵੀ ਟਾਈਮ ਹੋ ਰਿਹਾ ਸੀ ਆਉਣ ਦਾ। ਲੈਣ ਤੇ ਮੈਂ ਜਾਣਾ ਨਹੀਂ ਸੀ, ਕਿਉਂਕਿ ਉਹਨਾਂ ਉਹ ਤਿੰਨੋਂ ਚਾਰੋਂ ਜਣੇ ਨਾ ਇਕੱਠੇ ਆ ਜਾਂਦੇ ਹੁੰਦੇ ਆ, ਬਸ ਛੱਡ ਕੇ ਆਈਦਾ ਉਹਨਾਂ ਨੂੰ ਟਿਊਸ਼ਨ। ਟਿਊਸ਼ਨ ਜ਼ਿਆਦਾ ਦੂਰ ਨਹੀਂ ਆ, ਬਹੁਤ ਹੀ ਨੇੜੇ ਆ। ਤੇ ਇੱਥੇ ਆਪਣੀ ਕਿਚਨ ਬਿਲਕੁਲ ਕਲੀਨ ਹੋ ਗਈ ਸੀ। ਸਵੇਰੇ ਤੁਸੀਂ ਦੇਖਿਆ ਹੀ ਹੋਣਾ ਕਿੰਨਾ ਖਲਾਰਾ ਸੀ। ਤੇ ਲੋ ਜੀ, ਕਿਚਨ ਕਲੀਨ ਕਰਤੀ, ਦੁਬਾਰਾ ਖਲਾਰਾ ਪੈਣ ਵਾਸਤੇ ਬਸ ਜਦੋਂ ਬੱਚੇ ਆ ਗਏ। ਮੈਂ ਰੈਡੀ ਹੋ ਗਈ ਸੀ ਕੰਮ ਕੁਮ ਕਰਕੇ, ਕੰਘੀ ਵਗੈਰਾ ਕਰਕੇ ਤੇ ਮੈਂ ਰੈਡੀ ਹੋ ਗਈ। ਤੇ ਬੱਚੇ ਵੀ ਟਿਊਸ਼ਨ ਤੋਂ ਆ ਗਏ ਸੀ। ਹਨੀ ਖਾ ਰਹੀ ਆ ਰਾਈਸ ਤੇ ਬਣੇ ਪਏ ਹੋਏ ਸੀ, ਉਹ ਖਾ ਰਹੀ ਆ। ਤੇ ਹੁਣ ਮੈਂ ਬਣਾਵਾਂਗੀ ਚਾਹ। ਤੇ ਅੱਜ ਮੈਂ ਆਪਣਾ ਗ੍ਰੀਨ ਸੂਟ ਪਾਇਆ ਤੇ ਇਹ ਮੇਰਾ ਮੇਰਾ ਨਾ ਬੜਾ ਪੁਰਾਣਾ ਸੂਟ ਹੈ, ਤੇ ਨਹੀਂ ਜ਼ਿਆਦਾ ਪੁਰਾਣਾ ਨਹੀਂ, ਦੋ ਕੁ ਸਾਲ ਪੁਰਾਣਾ, ਪਰ ਹੁਣ ਮੈਂ ਇਹਨੂੰ ਘਰ ਲਾ ਲਿਆ। ਪਹਿਲਾਂ ਆਉਣ ਜਾਣ 'ਚ ਪਾਉਂਦੀ ਹੁੰਦੀ ਸੀ। ਆਹ ਦੇਖੋ, ਹਲਕੀ ਹਲਕੀ ਸਿੱਪੀ ਲੱਗੀ, ਪਸ਼ਮੀਨਾ ਦਾ ਸੂਟ ਹੈ। ਇਹਦੇ ਨਾਲ ਸ਼ਾਲ ਵੀ ਬਹੁਤ ਸੋਹਣਾ। ਸ਼ਾਲ ਤੁਸੀਂ ਦੇਖਿਆ ਹੋਊਗਾ, ਮੈਂ ਬਹੁਤ ਸਾਰੇ ਸੂਟਾਂ ਦੇ ਨਾਲ ਕਈ ਵਾਰੀ ਲੈ ਲੈਂਦੀ ਹਾਂ, ਹਨਾ। ਇਹ ਨਹੀਂ ਕਿ ਮੈਂ ਇਹਦੇ ਨਾਲ ਹੀ ਲੈਂਦੀ ਹਾਂ, ਤੇ ਉਹਨੂੰ ਬੜੇ ਸਾਰੇ ਸੂਟਾਂ ਨਾਲ ਮੈਂ ਲੈਂਦੀ ਹਾਂ। ਤੇ ਇਹ ਬੜਾ ਪਿਆਰਾ ਸੂਟ ਆ, ਅੱਜ ਦੇਖੋ ਇੱਦਾਂ ਦਾ ਇਹ, ਹਨਾ। ਤੇ ਹੁਣ ਇਹਦੇ ਹਲਕੀ ਹਲਕੀ ਬੋਰ ਆ ਗਈ ਕਿਉਂਕਿ ਮੈਂ ਘਰ ਲਗਾ ਲਿਆ ਇਹਨੂੰ। ਤੇ ਆਹ ਬੜਾ ਸੋਹਣਾ ਲੱਗਦਾ, ਦੇਖੋ ਸਿੱਪੀਆਂ ਹਰ ਛੋਟੀਆਂ ਛੋਟੀਆਂ ਸਿੱਪੀਆਂ ਲੱਗੀਆਂ ਹੋਈਆਂ ਇਹਦੇ ਤੇ। ਸ਼ਾਲ ਮੇਰਾ ਆਹ ਸੂਟ ਨਾਲ ਨਾ ਆਹ ਵਾਲਾ ਬੜਾ ਵਧੀਆ ਸ਼ਾਲ ਤੇ ਇੱਦਾਂ ਬਿਲਕੁਲ ਨਵਾਂ ਹੀ ਪਿਆ ਹੋਇਆ, ਭਾਵੇਂ ਮੈਂ ਕੋਈ ਹੋਰ ਸੂਟ ਲੈ ਲਵਾਂ, ਉਹਦੇ ਨਾਲ ਪਾ ਲਵਾਂ, ਇਹ ਵੀ ਉੱਪਰ ਲੈ ਲਵਾਂ, ਬਿਲਕੁਲ ਨਵਾਂ ਹੈ ਸੂਟ। ਤੇ ਮੇਰਾ ਹੰਢ ਗਿਆ, ਹਨਾ, ਤੇ ਸ਼ਾਲ ਬਿਲਕੁਲ ਨਵਾਂ ਵਾ ਤੇ ਇਹ ਮੈਨੂੰ ਬੜਾ ਵਧੀਆ ਲੱਗਦਾ ਸ਼ਾਲ। ਚਲੋ ਜੀ, ਹੁਣ ਲੈ ਲਈਏ ਸ਼ਾਲ, ਠੰਡ ਲੱਗ ਰਹੀ ਆ ਮੈਨੂੰ ਬਹੁਤ ਜ਼ਿਆਦਾ। ਤੇ ਚਾਹ ਬਣਾਉਣੀ ਆ ਹੁਣ ਮੈਂ। ਇੱਧਰ ਆ ਦੇਖ। ਨਹੀਂ ਅਰੇ ਇੰਨੀ ਇੰਨੀ ਕਹਿ ਮੇਰੇ ਤਾਂ ਇੰਨੀ ਕੁ। ਹਾਂ, ਥੋੜੇ ਜਿਹਾ ਟਾਈਮ ਤੱਕ ਹੋ ਜਾਣਾ ਥੋੜੀ, ਇੱਕ ਸਾਲ ਦੇ ਅੰਦਰ ਅੰਦਰ ਲੱਗਦਾ ਵੱਡੀ ਹੋ ਜੂਗੀ, ਮੇਰੇ ਜਿੱਡੀ ਹੋ ਜਾਣਾ ਇਹਨੇ। ਹਜੇ ਤਾਂ ਟਿੱਡੀ ਆ, ਛੋਟੀ ਆ ਥੋੜੀ ਜਿਹੀ।
ਟਿੱਡੀ।
ਹਾਂ, ਮੈਨੂੰ ਤਾਂ ਠੰਡ ਲੱਗ ਰਹੀ ਸੀ, ਅੱਧੀ ਬਾਂਹ ਦੀ ਪਾ ਕੇ, ਮੈਂ ਤਾਂ ਪੂਰੀ ਬਾਂਹ ਦੀ ਫਿਰ ਪਾ ਲਿੱਤੀ ਆ। ਉਹ ਠੰਡ ਬਹੁਤ ਲੱਗ ਗਈ ਆ ਤੇ ਇਸ ਕਰਕੇ ਮੈਂ ਤਾਂ ਪੂਰਾ ਆਪਣਾ ਹੀ ਚੇਂਜ ਕਰ ਲਿੱਤਾ। ਸੂਟ ਤਾਂ ਉਹੀ ਪਾਇਆ ਹੋਇਆ ਮੈਂ, ਆ ਦੇਖੋ, ਤੇ ਪਰ ਨਾ ਮੈਂ ਚੇਂਜ ਕਰ ਲਈ ਤੇ ਅੱਧੀ ਬਾਂਹ ਦੀ ਸੀ, ਠੰਡ ਬੜੀ ਆ। ਤੇ ਹਾਂ, ਦਵਾਂ ਪਕੌੜੇ? ਹਾਂ, ਪਕੌੜੇ ਬੱਚੇ ਪਿੱਛੇ ਪਏ ਆ, ਗੋਭੀ ਦੇ ਪਕੌੜੇ ਬਣਾਓ, ਗੋਭੀ ਦੇ ਪਕੌੜੇ, ਪਰ ਮੇਰਾ ਦਿਲ ਨਹੀਂ ਕਰਨ ਦਿਆ ਬਣਾਉਣ ਨੂੰ। ਪਰ ਦੇਖਨੀ ਆ, ਜੇ ਬਣ ਗਏ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਨਹੀਂ ਬਣੇ ਤੇ ਨਹੀਂ ਬਣਨਗੇ ਫਿਰ ਅੱਜ। ਇੱਕ ਤੇ ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਬੱਚਿਆਂ ਨੂੰ, ਕੁਛ ਨਾ ਕੁਛ ਮੰਗੀ ਜਾਣਾ ਇਹਨਾਂ ਨੇ ਖਾਣ ਨੂੰ। ਸਰਦੀ 'ਚ ਵੀ ਜਲਦੀ ਡਾਈਜੈਸਟ ਹੋ ਜਾਂਦਾ ਔਰ ਗਰਮੀ ਨਹੀਂ ਹੁੰਦੀ, ਗਰਮੀਆਂ 'ਚ ਦਿਲ ਕਾਹਲਾ ਪੈਂਦਾ ਹਨਾ ਤਲੀ ਹੋਈ ਚੀਜ਼ ਖਾ ਕੇ। ਤੇ ਪਰ ਹੁਣ ਦੇਖਨੀ ਆ, ਚੱਲ ਬਣਾ ਕੇ ਦੇਣੀ ਆ। ਇੱਥੇ ਮੈਂ ਗੋਭੀ, ਇੱਕ ਗੋਭੀ ਦਾ ਫੁੱਲ ਪਿਆ ਸੀ ਤੇ ਮੈਂ ਗੋਭੀ ਸਾਫ਼ ਕਰਨ ਲੱਗ ਗਈ ਸੀਗੀ, ਕਿਉਂਕਿ ਬੱਚਿਆਂ ਦੀ ਜਿੱਦ ਹੋ ਰਹੀ ਸੀ ਕਿ ਗੋਭੀ ਦੇ ਪਕੌੜੇ ਖਾਣੇ ਹੀ ਖਾਣੇ ਆ। ਟਿਊਸ਼ਨ ਤੋਂ ਆ ਕੇ ਮੰਗ ਰਹੇ ਸੀਗੇ। ਮੈਂ ਤੁਹਾਨੂੰ ਕਿਹਾ ਸੀ ਨਾ, ਇਹਨਾਂ ਨੂੰ ਟਿਊਸ਼ਨ ਤੋਂ ਆ ਕੇ ਭੁੱਖ ਲੱਗਣੀ ਆ, ਰਸੋਈ 'ਚ ਦੁਬਾਰਾ ਖਲਾਰਾ ਪਏਗਾ, ਤੇ ਉਹੀ ਗੱਲ ਹੋਈ। ਤੇ ਹੁਣ ਆਪਾਂ ਬਣਾਵਾਂਗੇ ਇਹ ਗੋਭੀ ਦੇ ਪਕੌੜੇ। ਤੇ ਗੋਭੀ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਵੇਖ ਲਿਆ ਸੀਗਾ, ਤੇ ਗੋਭੀ ਵੈਸੇ ਵੀ ਵਧੀਆ ਸੀ, ਪੂਰੀ ਫਰੈਸ਼ ਗੋਭੀ ਸੀਗੀ। ਤੇ ਇੱਧਰ ਦੇਖੋ, ਹਨੀ ਨੇ ਮੇਰੀ ਲਿਪਸਟਿਕ ਆਪਣੇ ਹੱਥ 'ਤੇ ਲਗਾ ਕੇ ਦੇਖ ਰਹੀ ਆ ਤੇ ਮੈਨੂੰ ਦੱਸ ਕੇ ਗਈ ਆ, ਦੇਖੋ ਮੈਂ ਤੁਹਾਡੇ ਹ ਤੁਹਾਡੀ ਲਿਪਸਟਿਕ ਆਪਣੇ ਹੱਥ 'ਤੇ ਲਗਾ ਲਈ ਆ। ਤੇ ਗੋਭੀ ਦੇ ਫੁੱਲ ਥੋੜ੍ਹੇ ਆਪਾਂ ਮੋਟੇ ਹੀ ਰੱਖਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਧੋ ਕੇ ਚੰਗੀ ਤਰ੍ਹਾਂ ਤੇ ਗਰਮ ਪਾਣੀ ਥੋੜ੍ਹਾ ਜਿਹਾ ਕਰਕੇ ਨਾ, ਗਰਮ ਪਾਣੀ ਵਿੱਚ ਵੀ ਮੈਂ ਉਬਾਲ ਲੈਣੀ ਸੀ ਗੋਭੀ, ਤੇ ਉਹ ਮੈਂ ਰੱਖੀ ਹੋਈ ਆ ਗੋਭੀ ਉਬਲਣੀ, ਤਾਂ ਕਿ ਇਹਦੇ ਨਾਲ ਥੋੜ੍ਹੀ ਜਿਹੀ ਗਲ ਵੀ ਜਾਊਗੀ ਔਰ ਚੰਗੀ ਤਰ੍ਹਾਂ ਵਾਸ਼ ਵੀ ਹੋ ਜਾਊਗੀ। ਤੇ ਇੱਥੇ ਆਪਣਾ ਵੇਸਣ ਖਤਮ ਹੋ ਗਿਆ ਸੀ, ਤੇ ਫਿਰ ਵੇਸਣ ਮੈਂ ਸੋਚਿਆ ਚਲੋ ਡੱਬੇ ਵਿੱਚ ਪਾ ਲਈਏ ਤੇ ਬਾਕੀ ਜਿੰਨਾ ਪੈਂਦਾ ਪੈ ਜਾਏਗਾ, ਬਾਕੀ ਆਪਾਂ ਵੀ ਰਬੜ ਪਾ ਕੇ ਇਹਨੂੰ ਬਾਲਟੀ 'ਚ ਰੱਖ ਦਾਂਗੇ। ਤੇ ਵੇਸਣ ਤੇ ਘਰ ਹੋਣਾ ਬਹੁਤ ਹੀ ਜ਼ਰੂਰੀ ਆ, ਵੇਸਣ ਬਿਨਾਂ ਤੇ ਮੇਰੇ ਬੱਚਿਆਂ ਦਾ ਸਰਦਾ ਹੀ ਨਹੀਂ ਆ ਸੱਚੀ। ਤੁਸੀਂ ਵੀ ਦੱਸਣਾ ਕਿ ਤੁਹਾਡੇ ਬੱਚੇ ਵੀ ਇੰਨੇ ਜ਼ਿਆਦਾ ਵੀ ਪਕੌੜੇ ਵਗੈਰਾ, ਚੀਲੇ ਵਗੈਰਾ ਪਸੰਦ ਕਰਦੇ ਆ ਹਨਾ। ਵੇਸਣ ਨਾ ਹੋਵੇ ਤੇ ਬੱਚੇ ਕਹਿਣਗੇ ਹਾਏ ਵੇਸਣ ਖਤਮ ਹੋ ਗਿਆ ਸੱਚੀ। ਇਹ ਹਨੀ ਫਤਿਹ ਤੇ ਇੱਦਾਂ ਹੀ ਕਰਦੇ ਆ, ਤੇ ਕਿਉਂਕਿ ਜਦੋਂ ਇਹਨਾਂ ਦਾ ਮਨ ਕਰਦਾ ਉਦੋਂ ਹੀ ਬਣਾ ਲੈਂਦੇ ਆ ਕੁਛ ਨਾ ਕੁਛ, ਵੀ ਕਹਿ ਦਿੰਦੇ ਮੰਮਾ ਬਣਾ ਦਿਓ। ਤੇ ਇੱਥੇ ਮੈਂ ਲਸਣ ਵੀ ਵਿੱਚ ਪਾਉਣਾ ਸੀ, ਲਸਣ ਦੀ ਬਹੁਤ ਹੀ ਵਧੀਆ ਵੀ ਲਸਣ ਦਾ ਟੇਸਟ ਆਉਂਦਾ ਪਕੌੜਿਆਂ ਵਿੱਚ। ਤੇ ਮੈਂ ਲਸਣ ਛਿੱਲ ਕੇ ਉਹਨੂੰ ਨਾ ਚੰਗੀ ਤਰ੍ਹਾਂ ਕੁੱਟ ਕੇ ਤੇ ਵੇਸਣ ਵਿੱਚ ਹੀ ਮਿਕਸ ਕਰ ਲਿੱਤਾ ਸੀਗਾ। ਤੇ ਇੱਥੇ ਗੋਭੀ ਨੂੰ ਗਰਮ ਪਾਣੀ ਵਿੱਚ ਉਬਾਲ ਲਿਆ ਸੀ ਥੋੜ੍ਹਾ ਜਿਹਾ, ਤੇ ਹੁਣ ਮੈਂ ਵੇਸਣ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਤੇ ਇੱਧਰ ਤੇਲ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ ਤੇ ਫਟਾਫਟ ਆਪਾਂ ਪਕੌੜੇ ਬਣਾ ਦੇਣੇ ਆ ਤੇ ਬੱਚਿਆਂ ਨੂੰ ਖਵਾ ਵੀ ਦੇਵਾਂਗੇ।
ਤੇ ਇੱਧਰ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਪਕੌੜਿਆਂ ਨੂੰ ਤਲਾਂਗੇ। ਤੇ ਮੈਂ ਚਾਹ ਤੇ ਮੈਂ ਬਣਾ ਲਈ ਸੀਗੀ, ਤੇ ਫਿਰ ਮੈਂ ਸੋਚਿਆ ਚਲੋ ਹੁਣ ਮੈਂ ਵੀ ਪਕੌੜਿਆਂ ਦੇ ਨਾਲ ਹੀ ਚਾਹ ਪੀਵਾਂਗੀ। ਤੇ ਤੁਹਾਨੂੰ ਸਾਡੇ vlog ਕਿਵੇਂ ਦੇ ਲੱਗਦੇ ਜ਼ਰੂਰ ਦੱਸਣਾ ਤੇ ਵਧੀਆ ਵਧੀਆ ਕਮੈਂਟ ਕਰ ਦਿਓ। ਤੁਹਾਡਾ thank you so much ਸਾਰਿਆਂ ਦਾ, ਜਿਹੜੇ ਜਿਹੜੇ ਫੈਮਿਲੀ ਮੇਰੇ ਨਾਲ ਜੁੜੀਆਂ ਹੋਈਆਂ, ਸਭ ਦਾ thank you. ਤੇ ਇੱਥੇ ਆਪਣੇ ਪਕੌੜੇ ਬਣ ਕੇ ਰੈਡੀ ਸੀਗੇ ਤੇ ਦੇਖੋ ਕਿੰਨੇ ਪਿਆਰੇ ਲੱਗ ਰਹੇ ਬਣੇ ਹੋਏ, ਕਿੰਨਾ ਵਧੀਆ ਇਹਨਾਂ ਦਾ ਵੀ ਮਤਲਬ ਕਿ ਰੰਗ ਰੂਪ ਆਇਆ ਪਕੌੜਿਆਂ ਦਾ। ਇੱਕ ਥੋੜ੍ਹਾ ਜਿਹਾ ਸੜ ਗਿਆ ਸੀ ਮੇਰੇ ਤੋਂ, ਪਰ ਇੰਨਾ ਵੀ ਨਹੀਂ ਹੋਇਆ ਸੀਗਾ, ਉਹ ਸਭ ਤੋਂ ਪਹਿਲਾ pakora ਸੀ। ਤੇ ਲੋ ਜੀ, ਆਪਣੇ ਪਕੌੜੇ ਬਣ ਕੇ ਰੈਡੀ ਆ। ਤੇ ਹੁਣ ਆਪਾਂ ਪਾ ਦਾਂਗੇ ਚਾਟ ਮਸਾਲਾ ਉੱਪਰ ਇਹਦੇ, ਤਾਂ ਕਿ ਹੋਰ ਵੀ ਜ਼ਿਆਦਾ ਵਧੀਆ ਸਵਾਦ ਆਏਗਾ। ਤੇ ਬੱਚੇ ਬਿਲਕੁਲ ਤਿਆਰ ਬੈਠੇ ਨੇ ਰੂਮ ਵਿੱਚ ਖਾਣ ਨੂੰ, ਦੇਖ ਰਹੇ ਇੱਧਰ ਨੂੰ। ਤੇ ਚਲੋ ਇਸੇ ਨਾਲ ਮੈਂ ਕਰਦੀ ਹਾਂ vlog the and. Okay, bye bye.